ਅਸੀਂ ਡੁੱਬੇ ਆਂ ਤੇ ਸਾਨੂੰ ਡੁੱਬਿਆ ਮਹਿਸੂਸ ਹੀ ਨਹੀਂ ਹੋਇਆ। ਮੈਂ ਵਾਹਿਗੁਰੂ ਜੀ ਨੂੰ ਅਰਦਾਸ ਕਰਦਾ ਕਿ ਕਿਸੇ ਨੂੰ ਨਾ ਡੋਬਣ। ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਸਾਨੂੰ ਇੱਥੇ ਪਹੁੰਚ ਕੇ ਕਿੰਨੀ ਕੁ ਰੂਹ ਨੂੰ ਸਾਡੀ ਨੂੰ ਸਕੂਨ ਮਿਲਿਆ। ਔਰ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਅੱਗੇ ਆਓ।
ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪ ਜੀ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਸੀ, ਜਿਸ ਕਾਰਨ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਗਏ ਸੀ। ਆਪ ਜੀਆਂ ਨੂੰ ਦੱਸ ਦਈਏ, ਅਸੀਂ ਉੱਥੇ ਜਾ ਕੇ ਆਪ ਜੀ ਦਾ ਇੱਕ ਇੱਕ ਰੁਪਈਆ ਬਿਲਕੁਲ ਜ਼ਰੂਰਤਮੰਦ ਤੱਕ ਪਹੁੰਚਦਾ ਕੀਤਾ ਔਰ ਹਰ ਜਿਹੜੀ ਚੀਜ਼ ਸੀ ਉਹ ਜ਼ਰੂਰਤਮੰਦ ਨੂੰ ਦਿੱਤੀ। ਉੱਥੇ ਦੇ ਲੋਕਾਂ ਨੇ ਬਹੁਤ ਸ਼ੁਕਰ ਅਦਾ ਕੀਤਾ। ਔਰ ਇਸ ਦੇ ਨਾਲ ਹੁਣ ਅਸੀਂ ਇੱਕ ਹੋਰ ਪਲਾਨ ਕੀਤਾ ਕਿ ਜਿਹੜਾ ਹੁਣ 14 ਤਰੀਕ ਨੂੰ ਐਤਵਾਰ ਆ ਰਿਹਾ ਹੈ, ਅਸੀਂ ਅਜਨਾਲਾ ਵੀ ਜਾਣਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਇਹ ਹੜ੍ਹਾਂ ਦੇ ਕਾਰਨ ਸਾਡੇ ਭੈਣ ਭਰਾ, ਬੱਚੇ ਦੁੱਖ ਝੱਲ ਰਹੇ ਨੇ, ਅਸੀਂ ਆਪਣੀ ਕਮਾਈ ਦੇ ਵਿੱਚੋਂ ਜੇ ਥੋੜ੍ਹਾ ਥੋੜ੍ਹਾ ਸਹਿਯੋਗ ਕੱਢੀਏ ਤਾਂ ਉਹਨਾਂ ਦੀ ਬਹੁਤ ਵੱਡੀ ਹੈਲਪ ਮਿਲ ਸਕਦੀ ਹੈ, ਉਹਨਾਂ ਨੂੰ ਸਹਿਯੋਗ ਹੋ ਸਕਦਾ ਹੈ। ਸੋ ਅਸੀਂ Ahmedgarh Welfare Association ਦੇ ਮੈਂਬਰ ਸਾਹਿਬਾਨ ਆਪ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਕਮਾਈ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਸਹਿਯੋਗ ਦਿਓ। ਕੋਈ ਚੀਜ਼ਾਂ ਦੇ ਸਕਦੇ ਹੋ, ਉਹ ਵੀ ਦਿਓ। ਜਿਹੜੇ ਉੱਥੇ ਦੇ ਲੋਕ ਨੇ, ਉਹਨਾਂ ਨੂੰ ਹਰ ਜਿਹੜੀ ਘਰੇਲੂ ਚੀਜ਼ ਹੈ, ਉਹਦੀ ਜ਼ਰੂਰਤ ਹੈ। ਜਿਹੜੀਆਂ ਘਰਾਂ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਵੀ ਬਹੁਤ ਤਰ੍ਹਾਂ ਦੇ ਸਮਾਨ ਦੀ ਜ਼ਰੂਰਤ ਹੈ। ਬੱਚਿਆਂ ਨੂੰ, ਉਹਨਾਂ ਕੋਲ ਹਰੇਕ ਚੀਜ਼, ਕਿਉਂਕਿ ਤੁਸੀਂ ਸਮਝ ਸਕਦੇ ਹੋ, ਘਰ ਹੀ ਤਬਾਹ ਹੋ ਗਏ, ਪਿੰਡ ਹੀ ਤਬਾਹ ਹੋ ਗਏ। ਸੋ ਸਾਨੂੰ ਸਹਿਯੋਗ ਦਿਓ, ਤੁਹਾਡੇ ਵੱਲੋਂ ਦਿੱਤਾ ਹੋਇਆ ਸਹਿਯੋਗ ਬਿਲਕੁਲ ਜ਼ਰੂਰਤਮੰਦ ਤੱਕ ਪਹੁੰਚੂਗਾ। ਮੈਂ ਆਪ ਜੀਆਂ ਨੂੰ ਇਹ ਵੀ ਦੱਸ ਦਵਾਂ ਕਿ ਜਦੋਂ ਅਸੀਂ ਉੱਥੇ ਜਾਂਦੇ ਹਾਂ ਤਾਂ ਉੱਥੇ ਬਹੁਤ ਲੋਕ ਅਜਿਹੇ ਬੈਠੇ ਨੇ ਜਿਹੜੇ ਤੁਹਾਡਾ ਰਾਸ਼ਨ ਸਹੀ ਲੋਕਾਂ ਤੱਕ ਨਹੀਂ ਪਹੁੰਚਣ ਦੇਣਾ ਚਾਹੁੰਦੇ ਔਰ ਤੁਹਾਡੇ ਨਾਲ ਧੋਖਾ ਹੋ ਜਾਂਦਾ ਹੈ। ਔਰ ਜੇ ਅਸੀਂ ਇਹ ਉਪਰਾਲਾ ਚੱਕਿਆ ਹੈ, ਤਾਂ ਅਸੀਂ ਤੁਹਾਡਾ ਹਰ ਇੱਕ ਚੀਜ਼ ਹੈ ਜਿਹੜੀ ਉਹ ਜ਼ਰੂਰਤਮੰਦ ਤੱਕ ਪਹੁੰਚਦੀ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਵੱਡੇ ਤਰੀਕੇ ਦੇ ਨਾਲ, ਬਹੁਤ ਵੱਡੇ ਤਰੀਕੇ ਨਾਲ ਸਹਿਯੋਗ ਦਵੋਗੇ, ਤਾਂ ਜੋ ਜਿਹੜੇ ਸਾਡੇ ਭੈਣ ਭਰਾ ਦੁੱਖ ਝੱਲ ਰਹੇ ਨੇ, ਉਹ ਰਾਹਤ ਮਹਿਸੂਸ ਕਰ ਸਕਣ। ਧੰਨਵਾਦ ਜੀ।